ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਸੋ ਜਿਵੇਂ ਕਿ ਕਵਲ ਤੇ ਉਸਦੇ ਡੈਡੀ ਜਾਂਦੇ ਨੇ ਪ੍ਰੀਤ ਦੇ ਪਿੰਡ ਤੇ ਉੱਥੇ ਜਾ ਕੇ ਵਿੱਕੀ ਨੂੰ ਜਿਹੜਾ ਸਬਕ ਸਿਖਾਉਂਦੇ ਨੇ ਤੇ ਵਿੱਕੀ ਨੂੰ ਕਿਹੜੀਆਂ-ਕਿਹੜੀਆਂ ਉਹ ਧਮਕੀਆਂ ਦਿੰਦੇ ਨੇ, ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਵੇਂ ਕਿ ਵਿੱਕੀ ਦਾ ਹੁਣ ਪਰਦਾਫਾਸ਼ ਹੋ ਗਿਆ ਏ, ਪਰ ਉੱਥੇ ਹੀ ਵਿੱਕੀ ਨੇ ਚਲਾਕੀ ਵੀ ਇੱਕ ਖੇਡ ਲਈ ਆ ਤੇ ਉਹ ਚਲਾਕੀ ਖੇਡਦਾ ਏ ਕਿ ਆਪਣੀ ਸੱਸ ਨੂੰ ਸਾਰੀਆਂ ਗੱਲਾਂ ਦੱਸਦਾ ਹੈ ਤੇ ਆਪ ਸੱਚਾ ਬਣ ਜਾਂਦਾ ਜਿਵੇਂ ਉਹ ਪਹਿਲਾਂ ਕਰਦਾ ਸੀ। ਪਰ ਇਸ ਵਾਰ ਉਸਦੀ ਚਲਾਕੀ ਨਹੀਂ ਚੱਲਦੀ, ਕਿਉਂਕਿ ਹਰ ਵਾਰ ਉਹ ਬੇਵਕੂਫ ਬਣਾਉਂਦਾ ਹੈ, ਪਰ ਹੁਣ ਬੇਵਕੂਫ ਨਹੀਂ ਬਣਾ ਸਕਦਾ, ਕਿਉਂਕਿ ਇਸ ਵਾਰ ਪ੍ਰੀਤ ਵੀ ਉਸਦਾ ਸਾਥ ਨਹੀਂ ਦੇ ਰਹੀ। ਪਹਿਲਾਂ ਤਾਂ ਪ੍ਰੀਤ ਕਰਕੇ ਉਹ ਸਾਰਿਆਂ ਦੇ ਸਾਹਮਣੇ ਸੱਚਾ ਬਣ ਜਾਂਦਾ ਸੀ ਤੇ ਪ੍ਰੀਤ ਦੇ ਮੋਢੇ ਤੇ ਰੱਖ ਕੇ ਚਲਾਉਂਦਾ ਸੀ। ਇਸ ਵਾਰ ਪ੍ਰੀਤ ਨੂੰ ਉਸਦੀਆਂ ਸਾਰੀਆਂ ਸੱਚਾਈਆਂ ਦਾ ਪਤਾ ਲੱਗ ਚੁੱਕਿਆ ਕਿ ਉਹ ਕਿਹੜੇ-ਕਿਹੜੇ ਝੂਠ ਬੋਲਦਾ ਹੈ ਤੇ ਕਿਵੇਂ ਸਾਡੇ ਨਾਲ ਉਹ ਚਲਾਕੀ ਕਰ ਰਹੇ ਨੇ। ਉਸਦੀ ਮੰਮੀ ਤੇ ਉਹ ਦੋਵੇਂ ਬਹੁਤ ਜ਼ਿਆਦਾ ਲਾਲਚੀ ਨੇ ਤੇ ਉਹਨਾਂ ਦਾ ਲਾਲਚ ਬਹੁਤ ਵੱਧਦਾ ਜਾ ਰਿਹਾ ਹੈ ਤੇ ਇਹ ਸਾਰੀਆਂ ਗੱਲਾਂ ਪ੍ਰੀਤ ਦੇ ਸਾਹਮਣੇ ਆ ਜਾਂਦੀਆਂ ਨੇ, ਜਿਸ ਕਰਕੇ ਪ੍ਰੀਤ ਨੂੰ ਵਿੱਕੀ ਉੱਧਰ ਜਾਣ ਤੋਂ ਰੋਕਦਾ ਆਪਣੀ ਭੂਆ ਦੇ ਘਰੋਂ। ਉਹ ਪ੍ਰੀਤ ਨੂੰ ਡਰਾ ਧਮਕਾ ਕੇ ਰੱਖਣਾ ਚਾਹੁੰਦਾ ਹੈ ਤਾਂ ਜੋ ਪ੍ਰੀਤ ਉਹਨਾਂ ਦੇ ਥੱਲੇ ਲੱਗੀ ਰਵੇ ਤੇ ਉਹਨਾਂ ਦੀਆਂ ਗੱਲਾਂ ਮੰਨਦੀ ਰਵੇ ਤੇ ਉਹਨਾਂ ਦੀਆਂ ਉਂਗਲਾਂ ਤੇ ਨੱਚਦੀ ਰਵੇ। ਪਰ ਪ੍ਰੀਤ ਸੋਚ ਲੈਂਦੀ ਆ ਕਿ ਜੇਕਰ ਇਹ ਮੈਨੂੰ ਇੱਦਾਂ ਦਬਾਉਂਦੇ ਰਹੇ, ਹੋ ਸਕਦਾ ਕਿਸੇ ਦਿਨ ਮੈਨੂੰ ਅੰਦਰੇ ਹੀ ਸਾੜ ਦੇਣ ਤੇ ਮੈਂ ਕੀ ਕਰਾਂਗੀ, ਲਾਲਚ ਤਾਂ ਇਹਨਾਂ ਦਾ ਵੱਧਦਾ ਹੀ ਜਾ ਰਿਹਾ। ਸੋ ਉਹ ਬਹੁਤ ਸਹੀ ਫੈਸਲਾ ਲੈਂਦੀ ਆ, ਜਿਸ ਕਰਕੇ ਉਸਦੀ ਆਵਾਜ਼ ਨੂੰ ਉਹ ਦਬਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਲੌਕ ਕਰ ਦਿੰਦੇ ਨੇ। ਪਰ ਪ੍ਰੀਤ ਵੀ ਇੱਕ ਚਲਾਕੀ ਨਾਲ ਦੂਜੇ ਕਮਰੇ ਥਾਣੀ ਨਿਕਲ ਕੇ ਸੋਨੂ ਜੀਤਾਂ ਦੇ ਘਰ ਪਹੁੰਚ ਜਾਂਦੀ ਆ ਤੇ ਉੱਥੇ ਜਾ ਕੇ ਜਦ ਉਸਦੇ ਭੂਆ ਫੁੱਫੜ ਤੇ ਸੋਨੂ ਜੀਤਾ ਉਸਦਾ ਬਹੁਤ ਜ਼ਿਆਦਾ ਸਾਥ ਦਿੰਦੇ ਆ ਤੇ ਸੋਨੂ ਵਿੱਕੀ ਨੂੰ ਥੋੜ੍ਹਾ ਬਹੁਤ ਕੁੱਟ ਵੀ ਦਿੰਦਾ ਹੈ, ਜਿਸ ਕਰਕੇ ਉਹ ਸੋਚਦਾ ਹੈ ਕਿ ਵਿੱਕੀ ਥੋੜ੍ਹਾ ਸੈੱਟ ਹੋ ਜਾਏਗਾ, ਕਿਉਂਕਿ ਉਹ ਡੰਡੇ ਨਾਲ ਹੀ ਮੰਨਣ ਵਾਲਾ ਸੀ। ਪਰ ਇਹਨਾਂ ਗੱਲਾਂ ਕਰਕੇ ਵਿੱਕੀ ਨੂੰ ਹੁਣ ਲੱਗ ਗਿਆ ਹੈ ਕਿ ਪ੍ਰੀਤ ਦੇ ਫੈਮਿਲੀ ਤੱਕ ਇਹ ਸਾਰੀਆਂ ਗੱਲਾਂ ਜ਼ਰੂਰ ਪਹੁੰਚਣੀਆਂ, ਕਿਉਂਕਿ ਸੋਨੂ ਘਰ ਇਹ ਗੱਲਾਂ ਪਤਾ ਲੱਗ ਚੁੱਕੀਆਂ ਸੀ ਤੇ ਉਹ ਪਹਿਲਾਂ ਹੀ ਫੋਨ ਕਰਕੇ ਆਪਣੀ ਸੱਸ ਨੂੰ ਆਪਣੇ ਪਿੱਛੇ ਲਾ ਲੈਂਦਾ ਤੇ ਉੱਧਰ ਵੀ ਫੋਨ ਲੱਗ ਜਾਂਦਾ ਜਦ ਸੋਨੂ ਆਪਣੇ ਬਾਪੂ ਨੂੰ ਫੋਨ ਲਾ ਕੇ ਦਿੰਦਾ ਹੈ ਤੇ ਉਸਦੀ ਬੇਬੇ ਤੇ ਬਾਪੂ ਦੋਵੇਂ ਜਾਣੇ ਫੋਨ ਤੇ ਗੱਲਾਂ ਕਰਦੇ ਨੇ। ਸਾਰੀਆਂ ਗੱਲਾਂ ਉਹ ਦੱਸਦੇ ਨੇ ਕਵਲ ਦੇ ਡੈਡੀ ਨੂੰ ਤੇ ਉਹਨਾਂ ਨੂੰ ਗੁੱਸਾ ਆਉਂਦਾ ਹੈ ਤੇ ਉਸੇ ਵੇਲੇ ਹੀ ਆ ਜਾਂਦੇ ਨੇ ਤੇ ਉੱਥੇ ਆ ਕੇ ਉਹ ਸਾਰੇ ਜਦ ਇਕੱਠੇ ਹੁੰਦੇ ਨੇ ਤੇ ਵਿੱਕੀ ਡਰ ਜਾਂਦਾ ਹੈ। ਉਸ ਨੂੰ ਲੱਗ ਜਾਂਦੀ ਸਮਝ ਕਿ ਇਸ ਵਾਰ ਮੇਰੀ ਦਾਲ ਨਹੀਂ ਗਲਣੀ, ਕਿਉਂਕਿ ਪ੍ਰੀਤ ਵੀ ਉਸਦਾ ਸਾਥ ਨਹੀਂ ਦੇ ਰਹੀ। ਉਸਦੀ ਮੰਮੀ ਪਹਿਲਾਂ ਵਾਂਗ ਹੀ ਵਿੱਕੀ ਨੂੰ ਇਹ ਵਾਲੀਆਂ ਗੱਲਾਂ ਕਹਿੰਦੀ ਆ ਕਿ ਤੂੰ ਬਸ ਰੌਲਾ ਗੱਪਾ ਪਾ ਦੇਵੀਂ, ਜਿਸ ਕਰਕੇ ਤੇਰੀਆਂ ਗੱਲਾਂ ਵਿੱਚ ਹੀ ਕਵਰ ਹੋ ਜਾਣਗੀਆਂ ਤੇ ਬਾਹਰ ਨਹੀਂ ਆਉਣਗੀਆਂ। ਪਰ ਵਿੱਕੀ ਫਸ ਚੁੱਕਾ ਹੈ। ਸੋ ਹੁਣ ਵਿੱਕੀ ਆਪਣੇ ਕਵਲ ਤੇ ਉਸਦੇ ਡੈਡੀ ਨੂੰ ਕੀ ਜਵਾਬ ਦੇਵੇਗਾ ਤੇ ਕਵਲ ਨੇ ਜਿਹੜੀ ਧਮਕੀ ਦਿੱਤੀ ਆ, ਉਸਨੇ ਕਿਹਾ ਕਿ ਜੇ ਤੂੰ ਇੱਦਾਂ ਨਾ ਸੁਧਰਿਆ ਤੇ ਤੇਰੇ ਉੱਤੇ ਆਪਾਂ ਕੇਸ ਦਰਜ ਕਰਾਂਗੇ ਤੇ ਦਾਜ ਦਾ ਪਰਚਾ ਵੀ ਪਾਵਾਂਗੇ। ਇਹਨਾਂ ਗੱਲਾਂ ਨੂੰ ਸੁਣ ਕੇ ਵਿੱਕੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਸੋ ਹੁਣ ਦੇਖਾਂਗੇ ਕੀ ਹੁੰਦਾ ਹੈ ਨੈਕਸਟ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।